ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ। ਜੁੜਿਆ ਜੀ ਇੱਕ ਹੋਰ ਮੋਟੀਵੇਸ਼ਨ ਲੈ ਕੇ, ਇੱਕ ਤੁਹਾਡੇ ਲਈ ਹੋਰ ਨਵੀਂ ਐਨਰਜੀ ਲੈ ਕੇ, ਤੇ ਜ਼ਰੂਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਊਰਜਾ ਮਹਿਸੂਸ ਹੋਊਗੀ ਇਹ ਵੀਡੀਓ ਦੇਖਣ ਤੋਂ ਬਾਅਦ ਵੀ। ਇੱਕ ਹਿਰਨ ਦੀ ਕਹਾਣੀ ਅੱਜ ਤੁਹਾਨੂੰ ਸੁਣਾਉਣੀ ਆ ਜੀ ਮੈਂ। ਹਿਰਨ ਜੰਗਲ ਦੇ ਵਿੱਚ ਭਟਕਿਆ ਫਿਰਦਾ ਹੁੰਦਾ, ਉਹਨੂੰ ਨਾ ਬੜੀ ਪਿਆਸ ਲੱਗੀ ਹੁੰਦੀ ਆ, ਪਾਣੀ ਦੀ ਤਲਾਸ਼ ਦੇ ਵਿੱਚ ਹੁੰਦਾ, ਉਹਨੂੰ ਪਾਣੀ ਨਹੀਂ ਕਿਤੋਂ ਮਿਲ ਰਿਹਾ। ਤੇ ਬੜੀ ਕੋਸ਼ਿਸ਼ਾਂ ਤੋਂ ਬਾਅਦ ਜਦੋਂ ਉਹ ਨਾਕਾਮਯਾਬ ਆਪਣੇ ਆਪ ਨੂੰ ਮਹਿਸੂਸ ਕਰਦਾ ਵਾ, ਥੱਕਿਆ ਹਾਰਿਆ ਮਹਿਸੂਸ ਕਰਦਾ ਵਾ, ਤਾਂ ਇੱਕ ਦਰਖਤ ਦੇ ਥੱਲੇ ਬੈਠ ਕੇ ਨਾ ਆਰਾਮ ਕਰਨ ਲੱਗ ਜਾਂਦਾ, ਉਹ ਥੱਕ ਜਾਂਦਾ। ਉੱਥੇ ਦਰਖਤ ਦੇ ਥੱਲੇ ਬੈਠੇ ਨੂੰ ਹੀ ਉਹਨੂੰ ਨਾ ਪਾਣੀ ਦੀ ਆਵਾਜ਼ ਸੁਣਦੀ ਆ, ਉਹਦੇ ਕੰਨਾਂ ਦੇ ਵਿੱਚ ਪੈਂਦੀ ਆ। ਤਾਂ ਉਹਨੂੰ ਇਹ ਅੰਦਾਜ਼ਾ ਹੋ ਜਾਂਦਾ ਵੀ ਨੇੜੇ ਤੇੜੇ ਕਿਤੇ ਪਾਣੀ ਆ, ਪਾਣੀ ਦਾ ਚਸ਼ਮਾ ਵਾ ਜਾਂ ਨਦੀ ਆ। ਉਹ ਥੋੜ੍ਹਾ ਜਿਹਾ ਅੱਗੇ ਚੱਲ ਕੇ ਜਾਂਦਾ ਤਾਂ ਦੇਖ ਕੇ ਬੜਾ ਖੁਸ਼ ਹੁੰਦਾ, ਉਹਦੀ ਨਜ਼ਰ ਦੇ ਵਿੱਚ ਨਦੀ ਪੈਂਦੀ ਆ, ਪੂਰਾ ਪਾਣੀ ਜਿਹਦੇ 'ਚ ਭਰਿਆ ਹੋਇਆ ਸੀ। ਉਹਨੂੰ ਸੁੱਖ ਦਾ ਸਾਹ ਆਉਂਦਾ ਹਿਰਨ ਨੂੰ ਕਿ ਹੁਣ ਮੇਰੀ ਭਾਲ ਖਤਮ ਹੋ ਗਈ, ਵੀ ਮੈਂ ਆਪਣੀ ਜਿਹੜੀ ਤੇਹ ਆ ਉਹ ਖਤਮ ਕਰ ਸਕੂੰਗਾ। ਨਦੀ ਦੇ ਨੇੜੇ ਨੂੰ ਜਾਣ ਲੱਗਦਾ, ਜਦੋਂ ਕਿਨਾਰੇ ਤੇ ਪਹੁੰਚ ਜਾਂਦਾ ਵਾ ਤੇ ਪਾਣੀ ਵੱਲ ਨੂੰ ਜਦੋਂ ਮੂੰਹ ਕਰਦਾ ਤਾਂ ਉਹ ਦੇਖਦਾ ਉਹਦੇ ਸੱਜੇ ਪਾਸੇ ਇੱਕ ਸ਼ਿਕਾਰੀ ਆ ਕੇ ਖੜ੍ਹ ਜਾਂਦਾ, ਜਿਹੜਾ ਪੂਰਾ ਐਨ ਨਿਸ਼ਾਨਾ ਹਿਰਨ ਵੱਲ ਨੂੰ ਲਾ ਕੇ ਖੜ੍ਹਾ ਸੀ। ਉਹ ਹੁਣ ਆਪਣੇ ਖੱਬੇ ਪਾਸੇ ਦੇਖਦਾ, ਖੱਬੇ ਪਾਸੇ ਸ਼ੇਰ ਖੜ੍ਹਾ ਸੀ, ਉਹ ਵੀ ਉਹਦਾ ਸ਼ਿਕਾਰ ਕਰਨ ਦੇ ਲਈ ਤਿਆਰ ਸੀ ਹਿਰਨ ਦਾ। ਹੁਣ ਉਹਨੂੰ ਪਾਣੀ ਭੁੱਲ ਜਾਂਦਾ ਹਿਰਨ ਨੂੰ ਥੋੜ੍ਹੀ ਦੇਰ ਲਈ ਕਿ ਉਹਨੂੰ ਪਿਆਸ ਲੱਗੀ ਆ, ਉਹ ਕਿਹੜੀ ਮੁਸੀਬਤ 'ਚ ਸੀਗਾ ਥੋੜ੍ਹੇ ਸਮੇਂ ਪਹਿਲਾਂ, ਉਹ ਸਾਰਾ ਕੁਝ ਭੁੱਲ ਜਾਂਦਾ ਕਿਉਂਕਿ ਇੱਕ ਬਹੁਤ ਵੱਡੀ ਮੁਸੀਬਤ ਉਹਦੇ ਸਿਰ 'ਤੇ ਖੜ੍ਹੀ ਸੀ। ਜਦੋਂ ਪਿੱਛੇ ਦੇਖਦਾ ਤਾਂ ਪਿੱਛੇ ਅੱਗ ਲੱਗੀ ਹੋਈ ਸੀ ਬਹੁਤ ਜ਼ਿਆਦਾ, ਜਿਹੜੀ ਉਹਦੇ ਵੱਲ ਨੂੰ ਵੱਧ ਰਹੀ ਸੀ। ਹੁਣ ਉਹ ਚਾਰੇ ਪਾਸਿਆਂ ਤੋਂ ਘਿਰ ਚੁੱਕਿਆ ਵਾ, ਅੱਗੇ ਪਾਣੀ ਜਿਹਦੇ ਵਿੱਚ ਉਹ ਛਾਲ ਨਹੀਂ ਮਾਰ ਸਕਦਾ ਕਿਉਂਕਿ ਉਹਨੂੰ ਤੈਰਨਾ ਨਹੀਂ ਆਉਂਦਾ। ਸੱਜੇ ਪਾਸੇ ਸ਼ਿਕਾਰੀ ਆ, ਖੱਬੇ ਪਾਸੇ ਸ਼ੇਰ ਆ, ਪਿਛਲੇ ਪਾਸੇ ਅੱਗ ਆ। ਘਬਰਾਉਂਦਾ ਨਹੀਂ ਹਿਰਨ। ਹਿਰਨ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਮੇਰੇ ਕੋਲ ਸ਼ਾਇਦ ਹੁਣ ਜ਼ਿੰਦਗੀ ਦੇ ਬੜੇ ਥੋੜ੍ਹੇ ਜਿਹੇ ਪਲ ਨੇ। ਸੋਚਦਾ ਵੀ ਕਿਉਂ ਨਾ ਮੈਂ ਉਹੀ ਕੰਮ ਕਰਕੇ ਮਰਾਂ, ਮਰਨਾ ਤਾਂ ਹੈਗਾ ਹੀ ਆ, ਵੀ ਮੈਂ ਹੁਣ ਪਾਣੀ ਲੱਭਦਾ ਫਿਰਦਾ ਸੀ, ਕਿਉਂ ਨਾ ਪਾਣੀ ਪੀ ਕੇ ਹੀ ਮਰਾਂ। ਥੋੜ੍ਹੀ ਦੇਰ ਲਈ ਬਿਲਕੁਲ ਰਿਲੈਕਸ ਹੋ ਜਾਂਦਾ, ਭੁੱਲ ਜਾਂਦਾ ਵੀ ਆਲੇ ਦੁਆਲੇ ਕੌਣ ਖੜ੍ਹਾ, ਪਾਣੀ ਪੀਣ 'ਚ ਮਸਤ ਹੋ ਜਾਂਦਾ। ਅਤੇ ਜਿੱਦਾਂ ਹੀ ਉਹ ਪਾਣੀ ਦੇ ਵਿੱਚ ਮਸਤ ਹੁੰਦਾ, ਪਾਣੀ ਕਹਿ ਲਓ ਪੀਣਾ ਸ਼ੁਰੂ ਕਰਦਾ, ਬੱਦਲ ਆ ਜਾਂਦੇ ਬੜੇ ਸਾਰੇ, ਮੀਂਹ ਬਹੁਤ ਤੇਜ਼ ਸ਼ੁਰੂ ਹੋ ਜਾਂਦਾ।
ਤੇ ਜਦੋਂ ਮੀਂਹ ਪੈਂਦਾ, ਪਿੱਛੇ ਜਿਹੜੀ ਅੱਗ ਲੱਗੀ ਸੀ ਉਹ ਬੁਝ ਗਈ। ਜਿਹੜਾ ਸ਼ਿਕਾਰੀ ਸੀ ਉਹ ਮੀਂਹ ਦੇ ਨਾਲ ਉਹਦਾ ਨਿਸ਼ਾਨਾ ਜਿਹੜਾ ਖੁੰਝ ਗਿਆ, ਨਿਸ਼ਾਨਾ ਜਾ ਕੇ ਵੱਜਿਆ ਜੀ ਸ਼ੇਰ ਦੇ, ਜਿਹੜਾ ਹਿਰਨ ਦੇ ਖੱਬੇ ਪਾਸੇ ਖੜਾ ਸੀ। ਜਦੋਂ ਸ਼ਿਕਾਰੀ ਦਾ ਜਿਹੜਾ ਤੀਰ ਜਾ ਕੇ ਸ਼ੇਰ ਦੇ ਲੱਗਦਾ, ਉਹ ਪੂਰੀ ਤਰ੍ਹਾਂ ਤਾਂ ਲੱਗਦਾ ਨਹੀਂ, ਸ਼ੇਰ ਸ਼ਿਕਾਰੀ ਦੇ ਪਿੱਛੇ ਭੱਜ ਲੈਂਦਾ। ਜਾਨੂੰ ਹਿਰਨ ਆਪਣੀ ਪਿਆਸ ਬੁਝਾ ਕੇ ਜਦੋਂ ਉੱਪਰ ਨੂੰ ਉੱਠਦਾ ਵਾ ਤਾਂ ਦੇਖਦਾ ਨਾ ਤਾਂ ਉਹਦੇ ਸੱਜੇ ਪਾਸੇ ਸ਼ਿਕਾਰੀ ਸੀਗਾ, ਨਾ ਉਹਦੇ ਖੱਬੇ ਪਾਸੇ ਸ਼ੇਰ ਸੀ, ਤੇ ਜਿਹੜੀ ਪਿੱਛੇ ਅੱਗ ਲੱਗੀ ਸੀ ਉਹ ਮੀਂਹ ਦੇ ਨਾਲ ਬੁਝ ਗਈ, ਉਹਦੀ ਜਾਨ ਬਚ ਗਈ। ਬਸ ਇੰਨੀ ਕੁ ਕਹਾਣੀ ਆ। ਹੁਣ ਤੁਸੀਂ ਸੋਚੋਗੇ ਵੀ ਇਹਦੇ ਤੋਂ ਕੀ ਸਿੱਖਿਆ ਮਿਲਦੀ ਆ? ਇਹਦੇ ਤੋਂ ਦੇਖੋ, ਇੱਕ ਤਾਂ ਸਿੱਖਿਆ ਆਪਾਂ ਨੂੰ ਇਹ ਮਿਲਦੀ ਆ ਕਿ ਬੰਦੇ ਨੂੰ ਨਾ ਆਪਣਾ ਮਕਸਦ ਜੋ ਵੀ ਉਹ ਪੂਰਾ ਕਰਨਾ ਚਾਹੁੰਦਾ ਵਾ, ਆਪਣੇ ਆਖਰੀ ਸਾਹ ਤੱਕ ਨਹੀਂ ਛੱਡਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ ਕਿ ਉਹ ਕਿਹੜੇ ਮਕਸਦ ਨਾਲ ਤੁਰਿਆ ਫਿਰਦਾ ਵਾ ਇੱਥੇ ਦੁਨੀਆ ਦੇ ਉੱਤੇ। ਤੇ ਦੂਜੀ ਸਿੱਖਿਆ ਇਹ ਮਿਲਦੀ ਆ ਵੀ ਜਦੋਂ ਵੀ ਤੁਹਾਡੇ ਤੇ ਔਖਾ ਸਮਾਂ ਆਵੇ, ਕਦੇ ਵੀ ਘਬਰਾਓ ਨਾ, ਉਹਦੇ ਨਾਲ ਲੜਨ ਦੀ ਕੋਸ਼ਿਸ਼ ਕਰੋ। ਤੇ ਜਿਹੜੇ ਤੁਹਾਡੇ ਜ਼ਿੰਦਗੀ ਦੇ ਮਕਸਦ ਆ ਨਾ, ਉਹ ਕਈ ਵਾਰ ਤੁਹਾਡੀ ਜਾਨ ਵੀ ਬਚਾ ਸਕਦੇ ਆ। ਇਹ ਵੀ ਸਿੱਖਿਆ ਵਾ ਕਿ ਤੁਹਾਨੂੰ ਦਲੇਰ ਵੀ ਬਣਾ ਦਿੰਦੇ ਆ, ਤੁਹਾਡੇ ਵਿੱਚ ਇੱਕ ਤਾਕਤ ਭਰਦੇ ਨੇ ਤੁਹਾਡੇ ਜਿਹੜੇ ਮਕਸਦ ਹੁੰਦੇ ਨੇ। ਸੋ ਹਮੇਸ਼ਾ ਕਾਇਮ ਰਹੋ ਜੀ ਹਿਰਨ ਦੇ ਵਾਂਗੂ। ਹੁਣ ਜੇ ਸੋਚੋ ਹਿਰਨ ਉਦੋਂ ਘਬਰਾ ਜਾਂਦਾ ਤੇ ਜੇ ਉਹ ਥੋੜ੍ਹੀ ਜਿਹੀ ਵੀ ਕੋਈ ਹਰਕਤ ਕਰ ਦਿੰਦਾ ਤਾਂ ਸ਼ਾਇਦ ਜੋ ਸ਼ਿਕਾਰ ਪਹਿਲਾਂ ਸ਼ਿਕਾਰੀ ਨੇ ਕੀਤਾ ਉਹ ਪਹਿਲਾਂ ਕਰ ਦਿੰਦਾ, ਥੋੜ੍ਹੇ ਸਮੇਂ ਤੋਂ ਪਹਿਲਾਂ ਕਰ ਦਿੰਦਾ, ਤੇ ਹੋ ਸਕਦਾ ਹਿਰਨ ਹੀ ਉਹਦਾ ਨਿਸ਼ਾਨਾ ਹੁੰਦਾ। ਸੋ ਉਹਦੀ ਸਮਝਦਾਰੀ ਨੇ, ਉਹਦੇ ਸਬਰ ਨੇ ਹਿਰਨ ਨੂੰ ਬਚਾ ਲਿਆ। ਸੋ ਆਪਾਂ ਨੂੰ ਵੀ ਸਬਰ ਜ਼ਰੂਰ ਰੱਖਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ।